ਪੈਪਸੂ ਯਾਨੀ ਕਿ Patiala and East Punjab States Union 67 ਸਾਲ ਪਹਿਲਾਂ ਅੱਜ ਦੇ ਦਿਨ ਹੋਂਦ ਦੇ ਵਿੱਚ ਆਇਆ ਸੀ, ਜਿਸ ਦੀ ਹੋਂਦ 18 ਸਾਲ ਕਾਇਮ ਰਹੀ ਹੈ। ਪੈਪਸੂ ਵਿੱਚ Patiala, ਨਾਭਾ, ਜੀਂਦ, ਕਪੂਰਥਲਾ, ਫਰੀਦਕੋਟ, ਮਲੇਰਕੋਟਲਾ, ਨਾਲਾਗੜ੍ਹ ਆਦਿ ਦੇਸੀ ਰਿਆਸਤਾਂ ਆਉਂਦੀਆਂ ਸਨ। ਪੈਪਸੂ ਦਾ ਪਹਿਲਾ ਪ੍ਰਮੁੱਖ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਨੂੰ ਬਣਾਇਆ ਗਿਆ ਸੀ। ਜ਼ਿਕਰਯੋਗ ਹੈ ਕਿ 15 ਅਗਸਤ 1947 ਨੂੰ ਆਜ਼ਾਦੀ ਵੇਲੇ ਇਹ ਸਾਰੀਆਂ ਆਜ਼ਾਦ ਰਿਆਸਤਾਂ ਵਜੋਂ ਕਾਇਮ ਸਨ ਤੇ ਬਾਅਦ ਵਿੱਚ 1 ਨਵੰਬਰ 1956 ਨੂੰ ਪੈਪਸੂ ਨੂੰ ਪੰਜਾਬ 'ਚ ਸ਼ਾਮਿਲ ਕਰ ਦਿੱਤਾ ਗਿਆ ਸੀ। ਸਰਦਾਰ ਵੱਲਭ ਭਾਈ ਪਟੇਲ ਨੇ ਪਟਿਆਲਾ ਦੇ ਵਿੱਚ ਪੈਪਸੂ ਯੂਨੀਅਨ ਦਾ ਉਦਘਾਟਨ ਕੀਤਾ ਸੀ। 1948 ਤੋਂ 1956 ਤੱਕ ਪੈਪਸੂ ਆਜ਼ਾਦ ਤੌਰ ਤੇ ਹੋਂਦ ਵਿੱਚ ਰਿਹਾ ਅਤੇ ਇਸ ਸਮੇਂ ਦੌਰਾਨ ਗਿਆਨ ਸਿੰਘ ਰਾੜੇਵਾਲਾ, ਕਰਨਲ ਰਘਬੀਰ ਸਿੰਘ ਮੁੱਖ ਮੰਤਰੀ ਬਣੇ।
ਅੱਜ ਦੇ ਪੰਜਾਬ ਤੇ ਮੁੱਢ ਵਾਲੇ ਪੰਜਾਬ ਵਿੱਚ ਬਹੁਤ ਫਰਕ ਹੈ। 1966 ਵਿੱਚ ਬਣੇ ਇਸ ਪੰਜਾਬ ਸੂਬੇ ਦਾ ਖੇਤਰ ਕਦੇ ਪਾਕਿਸਤਾਨ, ਅਫਗਾਨਿਸਤਾਨ ਤੱਕ ਫੈਲਿਆ ਹੋਇਆ ਸੀ, ਪਰ ਅੱਜ ਇਹ ਸਿਮਟ ਕੇ ਰਹਿ ਗਿਆ ਸਿਰਫ 22 ਜ਼ਿਲ੍ਹਿਆਂ ਦੇ ਵਿੱਚ। ਆਜ਼ਾਦੀ ਤੋਂ ਬਾਅਦ 1956 ਵਿੱਚ ਜਦੋਂ ਪੰਜਾਬ ਦਾ ਪਹਿਲਾ ਪੁਨਰਗਠਨ ਹੋਇਆ ਸੀ ਤਾਂ ਪੈਪਸੂ ਪੰਜਾਬ ਦਾ ਹਿੱਸਾ ਬਣ ਗਿਆ ਸੀ, ਜਿਸ ਤੋਂ ਬਾਅਦ 1957 ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਸੀਟਾਂ ਦੀ ਗਿਣਤੀ 46 ਤੋਂ ਵੱਧ ਕੇ 51 ਹੋ ਗਈ ਸੀ।